ਸਾਡੇ ਦਰਮਿਆਨ ਸਾਡੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਜੀ ਸਿੰਘਲਾ ਪੰਡਿਤ ਜੀ ਦਾ ਡਾਕਟਰ ਨਦੀਨ ਅਨੁਰੂਧ ਦੇ ਸਹਿਯੋਗੀ ਇਸ ਤੋਂ ਵੀ ਪ੍ਰੈਜ਼ੀਡੈਂਟ ਅਜੋ ਜੂ ਅਸੀਂ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਪਿਛਲੇ ਦਿਨੀ ਨੈਸ਼ਨਲ ਲੈਵਲ ਤੇ ਵਾਪਰੀਆਂ ਜਾਂ ਸਟੇਟ ਲੈਵਲ ਤੇ ਵਾਪਰੀਆਂ ਉਹਨਾਂ ਦੇ ਵਿੱਚ ਪਹਿਲੀ ਜੋ ਘਟਨਾ ਸੀ ਕਿ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਇਹ ਗੱਲ ਦਤਾਉਂਦੇ ਨੇ ਕਿ ਅਸੀਂ ਅਨੁਸੂਚਿਤ ਜਾਤੀਆਂ ਦੇ بڑے ਹਤਾਸ਼ੀ ਆ ਲੇਕਿਨ ਉਹਨਾਂ ਦੇ ਜਿਹੜੇ ਅਸਲੀ ਕਿਰਦਾਰ ਹੈ ਅਸਲੀ ਜਿਹੜਾ ਚਿਹਰਾ ਹੈ ਉਹ ਸਮੇਂ ਸਮੇਂ ਸਿਰ ਸਾਹਮਣੇ ਆਉਂਦਾ ਹੈ ਉਹ ਆਪਣੇ ਗਿਰੇਵਾਂ ਚ ਨਹੀਂ ਝਾਕਦੇ ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਜੋ ਕਡੂਰ ਸਾਹਿਬ ਤੋਂ ਵਿਧਾਇਕ ਨੇ ਮਨਜਿੰਦਰ ਸਿੰਘ ਜੀ ਲਾਲਪੁਰਾ ਉਹਨਾਂ ਨੇ लगभग सत साल पहला एक लड़की बंद मिसबिहेव किया जाति सूचित बोलिया उस मान्यो कोर्ट ने सजा सुनाई लेकिन अरविंद केजरीवाल जी सरदार भगवंत सिंह जी मान इन्होंने उस विधायक के खिलाफ आज तक कोई ਕਾਰਵਾਈ ਨਹੀਂ ਕੀਤੀ ਨਾ ਤਾਂ ਉਹਨੂੰ सस्पेंड ਕੀਤਾ ਤੇ ਨਾ ਹੀ ਉਹਨੂੰ ਪਾਰਟੀ ਚੋਂ ਕਟਿਆ ਜਦੋਂ ਇੱਕ ਪਾਸੇ ਕਹਿੰਦੇ ਨੇ ਕਿ ਵੇ ਅਸੀਂ ਅਨੁਸੂਚੀ ਜਾਤੀਆਂ ਦੇ ਹਤਾਸ਼ੀਆਂ ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਬੇਨਕਾਬ ਹੋ ਜਾਂਦਾ ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਸੱਤ ਰਾਜ ਸਭਾ ਦੀਆਂ ਸੀਟਾਂ ਨੇ ਤੁਹਾਡੇ ਧਿਆਨ ਚ ਹੋਊਗਾ ਕਿ ਜਦੋਂ ਵੀ ਅਕਾਲੀ ਭਾਜਪਾ ਦੀ ਸਰਕਾਰ ਬਣੀ ਜੇ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਅਨੁਸੂਚੀ ਜਾਤੀਆਂ ਦੀ ਇਸ ਸਮੇਂ ਲਗਭਗ 35% ਆਬਾਦੀ ਹੈ ਉਸ 35% ਆਬਾਦੀ ਦੇ ਵਿੱਚੋਂ ਅਨੁਸੂਚੀ ਜਾਤੀਆਂ ਦਾ ਕੋਈ ਵੀ ਨੁਮਾਇੰਦਾ ਰਾਜ ਸਭਾ ਨਹੀਂ ਭੇਜਿਆ ਇਹ ਅਰਵਿੰਦ ਕੇਜਰੀਵਾਲ ਦਾ ਜਿਹੜਾ ਅਸਲ ਅਨੁਸੂਚੀ ਜਾਤੀਆਂ ਪ੍ਰਤੀ ਏਜ ਹੈ ਉਹ ਸਾਹਮਣੇ ਆ ਜਾਂਦਾ ਹੈ ਔਰ ਜਦੋਂ ਅਸੀਂ ਕੁਕੇ ਮੁੱਤੇ ਮੈਂ ਜਿਆਦਾ ਲੰਬੀ ਨਹੀਂ ਗੱਲ ਕਰਨਾ ਚਾਹੁੰਦਾ ਕਿ ਸ਼ਾਰਟ ਵਿੱਚ ਕਿ ਜਦੋਂ ਇਹ ਸਾਰੀਆਂ ਮੁੱਦਿਆਂ ਤੋਂ ਆਪਣਾ ਧਿਆਨ ਹਟਾ ਕੇ ਜਿਹੜਾ ਇਸ ਸਮੇਂ ਤੇ ਹਾਲਾਤ ਬਣੇ ਨੇ ਪਿਛਲੇ ਦਿਨੀ ਚੀਫ ਜਸਟਿਸ ਗੋਵੇਈ ਸਾਹ ਦੇ ਉਤੇ ਚੁੱਤਾ ਸੂਟਨ ਦੀ ਜਿਹੜੀ ਨਿੰਦਨੀ ਹੈ ਹਰਕਤ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ ਉਸ ਦਿਨ ਕੇਤੇ ਕੀਤੀ ਹੈ ਦੂਜੀ ਜੋ ਘਟਨਾ ਹੈ ਹਰਿਆਣਾ ਦੇ ਵਿੱਚ ਬਾਈ ਪੂਰਨ ਸਿੰਘ ਜੋ ADGP ਨੇ ਉਹਨਾਂ ਨੇ ਸੁਸਾਇਡ ਕੀਤਾ ਉਹਨਾਂ ਨੇ ਕਿਹਾ ਕਿ ਸਾਨੂੰ ਜਾਤੀ ਦੇ ਆਧਾਰ ਤੇ ਜਿਹੜਾ ਵਿਤਕਰਾ ਕੀਤਾ ਗਿਆ ਮੇਰੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਤੋਂ ਉਹਨੂੰ ਆਪਣੀ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ ਸਾਡੀ ਪਾਰਟੀ ਅਸੀਂ ਅਨੁਸੂਚਿਤ ਜਾਤੀ ਮੋਰਚਾ ਜਾਂ ਭਾਰਤੀ ਜਨਤਾ ਪਾਰਟੀ ਕਹਿੰਦੇ ਕਿ ਜਿਹੜੇ ਅਧਿਕਾਰੀ ਉਸ ਵਿੱਚ ਸ਼ਾਮਲ ਨੇ ਉਹਨਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਣਾ ਚਾਹੀਦਾ ਅਸੀਂ ਇਹ ਚਾਹੁੰਦੇ ਹਾਂ ਔਰ ਦੂਸਰੇ ਪੱਸੇ ਕੀ ਹੈ ਕਿ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਪਾਰਟੀ ਹੈ ਜਿਹੜੇ ਸੰਵੇਦਨਸ਼ੀਲ ਮੁੱਦੇ ਨੇ ਸਮਾਜਿਕ ਮੁੱਦੇ ਨੇ ਉਹਨਾਂ ਦੇ ਉੱਤੇ ਰਾਜਨੀਤੀ ਕਰ ਰਹੀ ਹੈ ਉਨਾ ਮੁੱਦਿਆਂ ਦੀ ਆੜ ਵਿੱਚ ਆਪਣੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਤੁਨਵੇਂ ਦੋ ਮੁੱਦਿਆਂ ਦਾ ਜ਼ਿਕਰ ਕੀਤਾ ਵਿਧਾਇਕ ਲਾਲਪੁਰਾ ਦੇ ਖਿਲਾਫ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਰਾਜ ਸਭਾ ਦੇ ਵਿੱਚ ਕੋਈ ਅਨੁਸੂਚੀ ਜਾਤੀ ਦਾ ਨੁਮਾਇੰਦਾ ਨਹੀਂ ਭੇਜਿਆ ਉਲਟੇ ਕਿ ਜਿਹੜੇ ਸਮਾਜਿਕ ਮੁੱਦੇ ਨੇ ਜੋ ਵਿਵਸਥਾ ਦੇ ਵਿੱਚ ਸ਼িকার ਹੋ ਜਾਂਦੇ ਨੇ ਉਹਨਾਂ ਦੇ ਵਿੱਚ ਜਿਹੜੀ ਸਾਦਾ ਇਸ ਸੇਸ਼ ਦਾ ਜਿਹੜਾ ਤਾਣਾ ਬਾਣਾ ਹੈ ਸਮਾਜਿਕ ਤਾਣਾ ਬਾਣਾ ਕਿਤੇ ਨਾ ਕਿਤੇ ਸਮੇ ਸਮੇਂ ਸਿਰ ਘਟਨਾਵਾਂ ਜਿਹੜੀਆਂ ਉਹ ਵਰਤਦੀਆਂ ਨੇ ਇਹ ਉਹਨਾਂ ਦੀ ਆੜ ਵਿੱਚ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ ਅਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਇਸ ਰਵਈਏ ਦੀ ਨਿੰਦਾ ਕਰਦੇ ਹਾਂ ਕਿ ਸਮਾਜਿਕ ਮੁੱਦਿਆਂ ਦੀ ਆੜ ਵਿੱਚ ਆਪਣੀਆਂ ਰੋਟੀਆਂ ਨਹੀਂ ਸੇਕਣੀਆਂ ਚਾਹੀਦੀ ਔਰ ਜੋ ਆਮ ਆਦਮੀ ਪਾਰਟੀ ਸਦਾਪਕਵਾਨ ਸਿੰਘ ਜੀ ਮਾਨ ਬਹੁਤ ਕਹਦੇ ਨੇ ਕਿ ਅਸੀਂ ਬੜੇ ਸਪੱਸ਼ਟ ਹਾਂ ਸਿੱਧੇ ਹਾਂ ਤਾਂ ਉਹਨਾਂ ਨੇ ਵਿਧਾਇਕ ਨੂੰ ਆਪਣੇ ਜਿਹੜੇ ਜੇਲ੍ਹ ਦੇ ਵਿੱਚ ਨੇ ਸਮੇਂ ਵਿਧਾਇਕ ਉਹਨਾਂ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਉਹ ਤੁਸੀਂ ਭੱਲੇ ਭਾਤ ਜਾਣੋ ਔਰ ਉਹਨਾਂ ਨੂੰ ਸਸਪੈਂਡ ਕਰਨਾ ਪਾਰਟੀ ਚੋਂ ਕਰਨਾ ਨਾਤਾ ਜੋ ਸਟੇਟ ਦੇ ਸਾਡੇ ਇੱਥੇ ਪ੍ਰੈਜ਼ੀਡੈਂਟ ਨੇ ਅਮਨ ਅਰੂੜਾ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਇਆ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਨੇ ਉਹਨਾਂ ਦਾ ਨਹੀਂ ਕੋਈ ਸਟੇਟਮੈਂਟ ਆਇਆ ਔਰ ਜਿਹੜੇ ਅਨੁਸੂਚਿਤ ਜਾਤੀ ਦੇ ਮਨਿਸਟਰ ਨੇ ਸੈਕੰਡ ਹੈ ਉਹਨਾਂ ਦੀ ਪੋਜੀਸ਼ਨ ਹੈ ਹਰਪਾਲ ਸਿੰਘ ਜੀ ਚੀਮਾ ਜੋ ਐਕਸਾਈਟੈਂਟ ਟੈਕਸੇਸ਼ਨ ਵੀ ਉਹਨਾਂ ਕੋਲ ਹੈ ਫਾਈਨਾਂਸ ਵੀ ਉਹਨਾਂ ਕੋਲ ਹੈ ਉਹਨਾਂ ਨੇ ਇਹਨਾਂ ਦੇ ਉੱਤੇ ਚੁੱਕ ਪਏ ਜਿਹੜੀ ਉਧਾਰ ਰੱਖੀ ਹੈ ਜਦੋਂ ਤਾਂ ਉਹਨਾਂ ਦੀ ਪਾਰਟੀ ਵੱਲੋਂ ਅਨੁਸੂਚਿਤ ਜਾਤੀਆਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਉਦੋਂ ਤਾਂ ਉਹ ਚੁੱਪ ਧਾਰ ਲੈਂਦੇ ਨੇ ਅਦਰਵਾਇਜ਼ ਪੀਟੀਆ ਦੇ ਸਾਹਮਣੇ ਫਿਰ ਉਹ ਆਪਣੀ ਗੱਲ ਕਹਿਣ ਤੋਂ ਬੇਵਾਕੀ ਨਾਲ ਇਹ ਬੇਵਾਕੀ ਨਹੀਂ ਕਹਿ ਸਕਦੇ ਬੇਸ਼ਰਮੀ ਨਾਲ ਗੱਲ ਕਰਦੇ ਨੇ ਕਿ ਪਿਛਲੇ ਆ ਤੁਹਾਡੇ ਕੋਲ ਥਲੇ 15 ਦਿਨ ਨਹੀਂ ਹੋਏ ਜਦੋਂ ਲਾਲਪੁਰਾ ਜਿਹੜੇ ਮੈਂ ਜਿੰਦਰ ਸਿੰਘ ਲਾਲਪੁਰਾ ਖਡੂਰ ਸਭ ਤੋਂ ਬਤਾਇਆ ਕਿ ਨਹੀਂ ਯਾ ਰਾਜ ਸਭਾ ਦੀ ਜਿਹੜੀ ਚੋਣ ਹੈ ਉਹ 24 ਅਕਤੂਬਰ ਨੂੰ ਹੋਣੀ ਹੈ ਨੋਮੀਨੇਸ਼ਨ ਚੱਲ ਰਹੀ ਹੈ ਔਰ ਇਸ 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਛੇੜ ਉਹ ਮੋਰੇ ਸਾਹਮਣੇ ਹੈ ਤੁਹਾਡੇ ਅਸੀਂ ਭਾਤੀ ਜਨਤਾ ਪਾਰਟੀ ਜਿਹੜੀਆਂ ਤੂ ਘਟਨਾਵਾਂ ਨੇ ਚਾਹੇ ਗੋਬਈ ਸਾਹਿਬ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਯਾ ਜਿੰਨਾ केडीसीपी ਨੇ ਆਤਮ ਹੱਤਿਆ ਕਰ ਲਈ ਬਾਈਪੂਰਨ ਸਿੰਘ ਜੀ ਅਸੀਂ ਉਹਨਾਂ ਘਟਨਾ ਪ੍ਰਤੀ ਸੰਵੇਦਨਸ਼ੀਲ ਹਾਂ ਔਰ ਅਸੀਂ ਚੋਣੇ ਕਿ ਜਿਹੜਾ ਦਿਕਾਰਨੇ ਹੋਇਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਔਰ ਜਿਹੜੀਆਂ ਅਜੀਆਂ ਘਟਨਾਵਾਂ ਨੇ ਪਾਰਟੀ ਜਿਹੜੀ ਆ ਉਹਦੀ ਨਿਖੇਦੀ ਕਰਦੀ ਐ ਇਹ ਗਲਤ ਨੇ ਇਸ ਸਮਾਜ ਦੇ ਲਈ ਇਹ ਚੰਗੀਆਂ ਨਹੀਂ ਜਿਸ ਸਮਾਜ ਦੇ ਵਿੱਚ ਅਸੀਂ ਅੱਜ ਵਿਚਰ ਰਹੇ ਹਾਂ ਉਸ ਸਮਾਜ ਦੇ ਵਿੱਚ ਇਹ ਜਿਹੜੀਆਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਇਹ ਸ਼ਰਮਸ਼ਾਰ ਕਰਨ ਵਾਲੀਆਂ ਨੇ ਔਰ ਇਨਸਾਨੀਅਤ ਦੇ ਨਾਮ ਤੇ ਕਲੰਕਨੀ ਇਹ ਜਿਹੜਾ ਤੁਹਾਡੇ ਦਰਮਿਆਨ ਮੈਂ ਆਪਣੇ ਵਿਚਾਰ ਰੱਖੇ ਨੇ ਤੁਸੀਂ ਇਹਦੇ ਪ੍ਰਤੀ ਕੋਈ ਗੱਲ ਕਰਨਾ ਚਾਹੁੰਦੇ ਆ ਕੋਈ ਤੁਹਾਡਾ ਕੁਐਸਚਨ ਹੈ ਪ੍ਰੈਸ ਨੋਟ ਹੈਗਾ ਇੰਗਲਿਸ਼ ਦਾ ਇੰਗਲਿਸ਼ ਲੈ ਲਓ ਹਿੰਦੀ ਵਾਲੇ ਹਿੰਦੀ ਦਾ ਲੈ ਲਓ ਤੇ ਪੰਜਾਬੀ ਵਾਲਾ ਪੰਜਾਬੀ ਦਾ ਲੈ ਲਓ ਅਸੀਂ ਆਪਣੀ ਜਿਹੜੀ ਗੱਲ ਦੱਸੀ ਹੈ ਉਹ ਪ੍ਰੀਫਿਟ ਦਿੱਤੀ ਹੈ ਕਿ ਡਿਟੇਲਸ ਚੰਨਦੀ ਗਿਆਏ ਮੁੱਦੇ ਨੇ ਜਿਹੜੇ ਉਹਨਾਂ ਮੁੱਦਿਆਂ ਤੇ ਅਸੀਂ ਗੱਲ ਕਰ ਰਹੇ ਹਾਂ ਔਰ ਪੰਜਾਬ ਦਾ ਜਿਹੜਾ ਮਾਹੌਲ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਹੈ ਸਾ ਇਸ ਤੇ ਰਾਜਨੀਤੀ ਤੁਸੀਂ ਕਹਿ ਰਹੇ ਹੋ ਬਹੁਤ ਹੋ ਰਹੀ ਹੈ ਜੁੱਤੀ ਜਿਵੇਂ ਸਟੇਟ ਗਵਰਨਮੈਂਟ ਤੇ ਕਹਿ ਰਹੇ ਹੋ ਵੀ ਉਹ ਰਾਜਨੀਤੀ ਕਰ ਰਿਹਾ ਇਸ ਮੁੱਦਿਆਂ ਨੂੰ ਲੈ ਕੇ ਠੀਕ ਹੈ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਤੁਸੀਂ ਉਹਨਾਂ ਤੇ ਲਾ ਰਹੇ ਹੈਗੇ ਉਹ ਦੇਸ਼ ਆਜ਼ਾਦ ਹੋਣ ਤਕਰੀਬਨ 78 ਸਾਲ ਹੋ ਗਏ ਨੇ ਪਾਰ ਦੇਲਿਤ ਭਾਈਚਾਰੇ ਨਾਲ ਹਜੇ ਵੀ ਜਿਹੜਾ ਅਤਿਆਚਾਰ ਰੁਕਣ ਦਾ ਨਾਮ ਨਹੀਂ ਲੈਦਾ ਕਿਵੇਂ ਦੇਖਦੇ ਹੋ ਦੇਖੋ ਜੋ ਕੁਝ ਹੋ ਰਿਹਾ ਉਹ ਮੰਨਪਾ ਗੈ ਇਹ ਦੇਸ਼ ਦੀ ਜਿਹੜੀ ਵਿਵਸਥਾ ਬਣਨੀ ਸੀ ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਸੀ ਸੰਵਿਧਾਨ ਪੜਨੇ ਆ ਸੰਵਿਧਾਨ ਦੀ ਤਪ ਤੱਕ ਹਰ ਇੱਕ ਨੂੰ ਸੁੱਖ ਸੁਵਿਧਾਾਂ ਮ ਦਿੱਤੀਆਂ ਸਮਾਜ ਵਿੱਚ ਕੁਝ ਐਸੇ ਅੰਸਰ ਹੁੰਦੇ ਨੇ ਜਿਹਦੇ ਕਾਰਨ ਸਮਾਜ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਜਾਂਦਾ ਪਾਰਟੀ ਇਸ ਦੀ ਨਿਖੇਦੀ ਕਰ ਰਹੀ ਹੈ ਅਸੀਂ ਤੁਹਾਡੇ ਸਾਹਮਣੇ ਬੈਠੇ ਕੇ ਪਾਰਟੀ ਦਾ ਆਦੇਸ਼ ਹੈ ਪਾਰਟੀ ਦੇ ਆਦੇਸ਼ ਤੇ ਅਸੀਂ ਕੇਂਦਰ ਦੇ ਵਿੱਚ ਵੀ ਸਾਡੀ ਸਰਕਾਰ ਹੈ ਤੇ ਹਰਿਆਣਾ ਵਿੱਚ ਵੀ ਸਾਡੀ ਸਰਕਾਰ ਹੈ ਅਸੀਂ ਹਰਿਆਣਾ ਸਰਕਾਰ ਨੂੰ ਕਿਹਾ ਕਿ ਇਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਨੇ ਅਜਿਹੀ ਜਿਹੜੀ ਜਿਨ੍ਹਾਂ ਦੇ ਕਾਰਨ ਉਸ ਹੋਣਹਾਰ ਇਮਾਨਦਾਰ ਜਿਹੜੇ ਅਫੀਸਰ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹੜੀ ਕਰਨ ਦੇ ਲਈ ਮਜਬੂਰ ਹੋਣਾ ਪਿਆ ਉਹ ਗਲਤ ਹੈ ਉਹਨੇ ਕਿਹਾ ਸਰ ਸਾਰੋਗਨ ਦੇ ਤੋੜਾ ਤੇ ਤੁਹਾਡੀ ਕੇਂਦਰ ਚ ਵੀ ਹਰਿਆਣਾ ਉਹਨੇ ਕਰਵਾ ਕੇ ਹੰਤੂ ਸੁਖਾਰਨੀ ਦੀ ਤੁਹਾਡੇ ਘਰ ਦੀ ਲਾਣਾ ਨਹੀਂ ਬਣੀ ਦੇਖੋ ਜਿਹੜਾ ਇਸ ਘਟਨਾ ਦੇ ਵਿੱਚ ਜੋ ਰੋਤਕ ਤੇ ਐਸਪੀਸੀ ਉੱਥੇ ਆਪਣੇ ਵੀ ਐਸਐਸਪੀ ਪੋਸਟ ਉੱਥੇ ਐਸਪੀ ਦੀ ਪੋਸਟ ਹੈ ਉਸ ਨੂੰ ਉਹਨਾਂ ਨੇ ਉੱਥੋਂ ਲਾਂਬੇ ਕਰ ਦਿੱਤਾ ਹਟਾ ਦਿੱਤਾ ਔਰ ਇਹਦੇ ਵਿੱਚ ਨੈਸ਼ਨਲ ਸ਼ੈਡੂਲ ਕਾਸਟ ਕਮਿਸ਼ਨ ਹੈ ਉਸ ਨੇ ਵੀ ਸੰਗਿਆਨ ਲਿਆ ਕਿਉਂਕਿ ਜਿਹੜੀ ਚੰਡੀਗੜ੍ਹ ਹੈ ਉਹ ਯੂਟੀ ਹੈ ਹਰਿਆਣਾ ਸਟੇਟ ਬਕਰੀ ਹੈ ਜੋ ਅਫੀਸਰ ਜਿਹੜੀ ਜੋਬ ਕਰਦੇ ਸੀ ਉਹ ਹਰਿਆਣਾ ਸਟੇਟ ਚ ਕਰਦੇ ਸੀ ਜਿਹੜੀ ਆਤਮ ਹੱਤਿਆ ਖੁਦਕਿਸ਼ੀ ਕੀਤੀ ਹੈ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਹੈ ਤਾਂ ਅਸੀਂ ਹਰਿਆਣਾ ਗਵਰਨਮੈਂਟ ਨੂੰ ਸਾਡੇ ਜਿਹੜੇ ਪ੍ਰਸ਼ਨ ਉਹ ਤੇ ਮੈਂ ਬੜਾ ਸਪਸ਼ਟ ਲਿਖਿਆ ਦੇ ਵਿੱਚ ਕੋਈ ਗਲਤ ਨਹੀਂ ਤੁਸੀਂ ਲੈ ਲਿਓ ਮੈਂ ਤੁਹਾਨੂੰ ਮੇਲ ਵੀ ਕਰ ਦਵਾਂਗਾ ਕਿ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ ਜਿਹੜੇ ਇਸ ਦੇ ਵਿੱਚ ਯੋਸ਼ੀ ਨੇ ਕਿਸੇ ਵੀ ਕੀਮਤ ਬਖਸ਼ਿਆ ਨਹੀਂ ਚਾਹਣਾ ਚਾਹੀਦਾ ਜੋ ਪ੍ਰिवेंशन ਆਫ ਐਟਰੋਸਿਟੀ ਐਕਟ ਵੀ ਲਾਇਆ ਗਿਆ ਤੁਹਾਨੂੰ ਯਾਦ ਹੋਵੇਗਾ ਜੋ ਮਨਜਿੰਦਰ ਸਿੰਘ ਜੀ ਲਾਲਪੁਰਾ ਵਿਧਾਇਕ ਨੇ ਖਡੂਰ ਸਾਹਿਬ ਤੋਂ ਅਗਰ ਉਹਨਾਂ ਨੂੰ ਸਜ਼ਾ ਹੋਈ ਹੈ ਤਾਂ ਪ੍ਰिवेंशन ਆਫ ਐਟਰੋਸਿਟੀ ਐਕਟ ਦੇ ਤਹਿਤ 4 ਸਾਲ ਦੀ ਸਜ਼ਾ ਹੋਈ ਹੈ ਸਰ ਆਪਣਾ ਜੀ ਕਹਿਣਾ ਕਿ ਜਿਹੜਾ ਤੇਰਾ ਬੰਦੇ ਨਾਮ ਚੱਲੇ ਤੇ ਉਹਨਾਂ ਚੋ ਕਈ ਨਾਮ ਇਹਨਾਂ ਨੇ ਇਕੱਠੇ ਯਾਨੀ ਕਿ ਵਜੂਦ ਨਹੀਂ ਆ ਕਹਿੰਦੇ ਕਿ ਫੇ ਜਿਹੜਾ ਪੋਸਟ ਮਾਰਡਲ ਆਸਕੇ ਵਿਕੇਟਾ ਦੇ ਪਰਿਵਾਰ ਦੀ ਸੈਕਟਰੀ ਇਤਨੀ ਸੰਭਾਤ ਪਤਾ ਨਹੀਂ ਲੱਗਿਆ ਕਿ ਪੋਸਟ ਮਾਰਡਲ ਪਹਿਲੀ ਗੱਲ ਤਾਂ ਇਸ ਜਿਹੜੀ ਘਟਨਾ ਹੈ ਉਹਦੇ ਵਿੱਚ 13 ਅਫੀਸਰ ਨੇ ਇਨਕਲੂਡਿੰਗ ਡੀਜੀਪੀ ਉਹ ਐਫ ਆਈ ਆਰ ਦੇ ਵਿੱਚ 13 ਆਈ ਨੇ ਉਹ ਲਾਸਟ ਵਿੱਚ ਜੋ ਦੋ ਲਾਈਨਾਂ ਨੇ ਇੱਕ ਤਾਂ ਡੀਜੀਪੀ ਨੇ ਜੋ ਹਰਿਆਣਾ ਦੇ ਨੇ ਦੂਜੀ ਜਿਹੜੀ ਐਸਪੀ ਰੋਧਕ ਸੀ ਉਹਨਾਂ ਦੇ ਉੱਤੇ ਸਾਰਾ ਹੈ ਤਾਂ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ ਔਰ ਸਜ਼ਾ ਸਭ ਨੂੰ ਮਿਲੇਗੀ ਜਿਹੜੇ ਵੀ ਤੇ ਵਿੱਚ ਦੋਸ਼ੀ ਜਾਂ ਸਾਧ ਦੋਨੇ ਦੇ ਨਾਮ ਆ ਗਏ ਪਰ ਜਿਹਨਾਂ ਤਕੀਦ ਨੇ ਜਿਹੜੀਆਂ ਕੀ ਚੱਕੀ ਤੱਕ ਪਹੁੰਚ ਹੈ ਉਹ ਇੱਕ ਬਕੀ ਹੈ ਉਹਦੇ ਬਾਰੇ ਕਿਸੇ ਕਿਸਮ ਦਾ ਕੋਈ ਦਿਲਾਨਾ ਜਾਂ ਹੋਰ ਉਹਦਾ ਪ੍ਰਤੀਕਰਮ ਜਿਆਦਾ ਕੋਈ ਉਹਦੇ ਬਾਰੇ ਕੁਝ ਨਹੀਂ ਹੈ ਉਹ ਜੀਡੀ ਉੱਪਰ ਨਾ ਹੋਈਏ ਕੋਈ ਦੋਸ਼ੀ ਕਿ ਤੋੜਾ ਜਾਂ ਨਾ ਕੋਈ ਵਾਲੇ ਦਿੱਲੀ ਹਾਈ ਕੋਰਟ ਦੇ ਵਿੱਚ ਆਪਣੇ ਪ੍ਰੈਕਟਿਸ ਕਰਦੇ ਨੇ ਸਪਰੀਮ ਕੋਰਟ ਦੇ ਵਿੱਚ ਵੀ ਬਾਰ ਕਾਉਂਸਲ ਨੇ ਉਹਨਾਂ ਦਾ ਜਿਹੜਾ ਲੈਸੈਂਸ ਹੈ ਉਹ ਕੈਂਸਲ ਕਰ ਦਿੱਤਾ। ਔਰ ਜੋ ਵਕੀਲ ਨੇ ਜਦੋਂ ਨਾਮ ਮਿਸਟਰ ਸ਼ੋਰੇ ਉਸਨੇ ਅਜੀਬ ਇਹ ਗੱਲ ਕੀਤੀ ਹੈ। ਇਹ ਸੰਵਿਧਾਨ ਦੇ ਉੱਤੇ ਉਹਨੇ ਇੱਕ ਤਰੀਕੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੋ ਸਾਡਾ ਉਹ ਗਲਤ ਹੈ ਨਹੀਂ ਹੋਣਾ ਚਾਹੀਦਾ। ਕੈਂਸਲ ਦੀ ਗੱਲ ਕਰੀਏ ਲਗਾਤਾਰ ਅਨਿਲ ਮਿਸ਼ਰਾ ਦਾ ਵੀ ਬਿਆਨ ਆਇਆ ਹੈ। ਦੀ ਸੰਵਿਧਾਨ ਬੀਯਾਰਗ ਬਈ ਨੇ ਲਿਖਿਆ ਬਾਬਾ ਸਾਹਿਬ ਡਾਕਟਰ ਧੀਮਰਾਉਂ ਮਿਲਟਰ ਨੇ ਇਸ ਤਰ੍ਹਾਂ ਦੀ ਜਿਹੜੀ ਬਿਆਨਵਾਦੀ ਆ ਰਹੀ ਹੈਗੀ ਹੈ ਵੀ ਅੰਗਰੇਜ਼ਾਂ ਦੇ ਅਫੀਸਰ ਸਾਹਿਬ ਬਿੱਟੂ ਸੀਗੇ ਕਿਵੇਂ ਦੇ ਦੇ ਜੀ ਦੇਖੋ ਜਿਹੜੇ ਮਿਸਟਰ ਜੀ ਮੇ ਟਲ ਕੀ ਸਕੂਲ ਬੰਦੇ ਦੇ ਉੱਤੇ ਕੀ ਕਮੈਂਟਸ ਦੇਣਾ ਹੈ ਕਿ ਜਿਹੜੇ ਆਪ ਗੁਜਰ ਆਪਣਾ ਆਪਣਾ ਨਾਮ ਸਿਮਕਾਉਣ ਲਈ ਕੁਝ ਸਵਾਰਥਲੀ ਜੀਆਂ ਹਰਕਤਾਂ ਕਰਦੇ ਨੇ ਉਹਨਾਂ ਗੱਲਾਂ ਨੂੰ ਮੇਰੇ ਖਿਆਲ ਚ ਕੂਲ ਨਹੀਂ ਮੇਰਾ ਸ਼ੋਰ ਨਾ ਸਾਡਾ সেগুলো মানে